ਗਾਇਸ, ਕੀ ਹਾਲ ਚਾਲ ਨੇ ਤੁਹਾਡੇ? ਅੱਜ ਸੰਗਰਾਂਦ ਦਾ ਦਿਨ ਹੈ, ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਤੇ ਅੱਜ ਸੋਲਾਂ ਅਗਸਤ ਆ, ਤੇ ਸੋਲਾਂ ਅਗਸਤ ਮੈਂ ਦਿਲ ਐਡਾ ਕੁ ਸੀਗਾ, ਐਡਾ ਛੋਟਾ, ਇਹ ਜਾਣੀ ਤੁਰੇ ਫਿਰਦੇ ਸਮਝ ਸੀ ਮੈਨੂੰ। ਤੇ ਅੱਜ ਦੇ ਦਿਨ ਮੇਰੇ ਡੈਡੀ ਦੀ ਡੈਥ ਹੋਈ ਸੀ, Black day of my life, ਸੋਲਾਂ ਅਗਸਤ ਹੈ ਨਾ, sixteen ਅਗਸਤ। ਤੇ ਉਦੋਂ ਕੁਛ ਨਹੀਂ ਸਮਝ ਹੁੰਦੀ ਸੀਗੀ, ਨਾਲ ਮੈਨੂੰ ਪਤਾ ਸੀਗਾ ਕਿ ਉਹਦਾ ਡੈਥ ਹੋ ਗਈ ਆ, ਸਾਰਾ ਕੁਝ ਸਮਝ ਸੀਗੀ ਕਿ ਇੱਦਾਂ ਹੁਣ ਮੁੜ ਕੇ ਅਸੀਂ ਮਿਲਣਾ ਨਹੀਂ ਹੈਗਾ ਜਾਂ ਕੁਛ ਵੀ ਲਾਈਕ। ਪਰ ਮੈਨੂੰ ਯਾਦ ਆ ਮੇਰੇ ਡੈਡੀ ਨੇ ਹੈ ਨਾ ਪ੍ਰੋਬਲਮ ਜਦੋਂ ਢੂਈ ਦੇ ਉੱਪਰ ਕਹਿਣਾ ਮੇਰੇ ਤੇਲ ਲਾ ਦੇ, ਇੱਦਾਂ ਮੈਂ ਮੈਨੂੰ ਮਸਾਜ ਕਰਾਉਣੀ, ਉਦੋਂ ਮੈਨੂੰ ਹੁੰਦਾ ਸੀਗਾ ਮੈਂ ਖੇਡਾਂ, ਮੇਰੇ ਨਾਲ ਦਿਆਂ ਨੇ ਖੇਡਣਾ, ਤੇ ਯਾਨੀ ਕਿ ਉਦੋਂ ਇੰਨੀ ਸਮਝ ਜਿਹੀ ਨਹੀਂ ਸੀਗੀ, ਪਰ ਫਿਰ ਵੀ ਜਿੰਨਾ ਟਾਈਮ ਇਕੱਠੇ ਹੋਏ ਆ ਵਧੀਆ ਨਿਕਲਿਆ। ਉਹ ਚੀਜ਼ਾਂ ਹੁਣ ਮੈਂ ਮਿਸ ਕਰਦਾ। ਚਲੋ ਕੋਈ ਨਹੀਂ, ਆਪਣੇ ਨਾਲ ਆ ਚੌਵੀ ਘੰਟੇ ਸੋਲ ਉਹਨਾਂ ਦੀ। ਤੁਹਾਨੂੰ ਉੱਦਾਂ ਮੈਂ ਗੱਲ ਦੱਸਦਾ ਕਿ ਅੱਜ ਦੇ ਦਿਨ ਹੋਈ ਸੀ ਡੈਥ ਮੇਰੇ ਡੈਡੀ ਦੀ। ਤੇ ਬੰਦੇ ਦੇ ਲੋ ਚਲ ਜਾਂਦੇ, ਪਤਾ ਨਹੀਂ ਕਿੱਥੇ ਚਲ ਜਾਂਦੇ। ਦੇਖ ਲਓ ਆਪਾਂ ਜਾਣਾ, ਆਪਾਂ ਵੀ ਸੱਚ ਆ ਇਹ ਜ਼ਿੰਦਗੀ ਦਾ ਬਾਬਿਓ, ਸੱਚ ਆ, ਆਪਾਂ ਵੀ ਜਾਣਾ ਹੀ ਜਾਣਾ, ਇਹ ਇਹ ਸੱਚਾਈ ਆ। ਜੀਣਾ ਕਹਿੰਦੇ ਝੂਠ ਆ ਤੇ ਮਰਨਾ ਉਹ ਆ ਕੀ ਉਹਨੂੰ ਕਹਿੰਦੇ ਆ, ਮਰਨਾ ਝੂਠ ਆ, ਨਹੀਂ ਸੌਰੀ, ਜੀਣਾ ਝੂਠ ਆ ਤੇ ਮਰਨਾ ਸੱਚ ਆ। ਦੇਖ ਲਓ ਆਪਣੇ ਮਾਂ ਪਿਓ, ਸਾਰੇ ਮਾਂ ਪਿਓ ਹੋ ਗਏ, ਗਾਂਹ ਆਪਣੀ ਪੀੜ੍ਹੀ ਹੋ ਗਈ, ਸਿਆਣੇ ਲੰਘ ਗਏ, ਸਾਰਿਆਂ ਨੇ ਜਾਣਾ। ਦੇਖ ਲਓ ਆਪਾਂ ਵੀ ਜਾਣਾ ਹਨਾ, ਕਿਸੇ ਨੇ ਨਹੀਂ ਇੱਥੇ ਰਹਿਣਾ। ਫੇਰ ਵੀ ਲੋਕੀ ਕਿੱਦਾਂ ਨਾ ਇੱਦਾਂ ਇੱਕ ਦੂਜੇ ਨਾਲ ਜੈਲਸ ਨਫ਼ਰਤ ਹੀ ਰੱਖਦੇ ਆ। ਹੋ ਗਿਆ ਸਾਡੇ ਗੁਰਦੁਆਰੇ ਅੱਜ, ਤੇ ਮੈਂ ਉੱਥੇ ਚੱਲਾਂ। ਤੇ ਕਹਿੰਦੇ ਪੰਦਰਾਂ ਅਗਸਤ ਆ, ਇੰਡੀਪੈਂਡੈਂਸ ਡੇ, ਕਿਹੜਾ ਮੈਨੂੰ ਕਹਿਣਾ ਨਹੀਂ ਆਉਂਦਾ ਹੈਗਾ। ਮੇਰੇ ਪਤਾ ਕਈ ਅੱਖਰ ਇੱਦਾਂ ਤਾਂ ਅੜ ਜਾਂਦੇ, ਮੇਰੇ ਛੋਟੇ ਹੁੰਦੇ ਉਹ ਸੀਗਾ ਜੀਭ ਦੇ ਉੱਪਰ ਤੰਦੂਆ ਜਿਹਾ ਨਹੀਂ ਹੁੰਦਾ ਜਿਹੜਾ ਕਹਿੰਦੇ, ਉਹ ਸੀਗਾ। ਉਹ ਹਜੇ ਵੀ ਪ੍ਰੋਬਲਮ ਜੀ ਹੈਗੀ ਆ, ਜਿਹੜੇ ਕਈ ਵਰਡ ਜਿਹੇ ਨਾ ਮੇਰੇ ਤੋਂ ਔਖੇ ਹੁੰਦੇ, ਜਿਹੜੇ ਬੋਲ ਨਹੀਂ ਹੁੰਦੇ ਹੈਗੇ, ਉਹ ਸਿਸਟਮ ਜਿਹਾ ਹੋ ਜਾਂਦਾ ਹੈ। ਤੇ ਇਸ ਦਿਨ ਗਰਮੀ ਤਾਂ ਬਹੁਤ ਜ਼ਿਆਦਾ ਹੈ ਕਿ ਮੈਂ ਪੂਰੀਆਂ ਬਾਹਾਂ ਦੀ ਪਾਇਆ, ਤੇ ਮੈਂ ਹੁਣ ਮੱਥਾ ਟੇਕ ਕੇ ਹਨਾ ਥੋੜ੍ਹਾ ਜਿਹਾ ਸੇਵਾ ਕਰਾ ਕੇ ਘਰ ਨੂੰ ਆ ਜਾਣਾ ਹੈ। ਪੰਦਰਾਂ ਅਗਸਤ ਕਾਹਦੀ ਬਾਬੇ, ਸਾਰਾ ਕੁਝ ਤਾਂ ਹੋਈ ਜਾਂਦਾ। ਕੁੜੀ ਸੀਗੀ ਵਿਚਾਰੀ ਆਪਣੇ ਕਲਕੱਤੇ ਦੇ ਵਿੱਚ, ਨਰਸ ਸੀਗੀ, ਆ ਕੇ ਸੌਣ ਲੱਗੀ, ਉਹ ਪੁਲਿਸ ਛਪਾਈ ਜਾਂਦੀ ਆ ਕੇਸ, ਸਾਰਾ ਕੁਝ ਹੋਈ ਜਾਂਦਾ। ਬਹੁਤ ਗਲਤ ਗੱਲ ਆ। ਕਈ ਕੁਛ ਤਾਂ ਹਜੇ ਆਪਣੇ ਉਹ ਕਰਨੇ ਵਾਲਾ ਆ, ਸੁਧਾਰਨੇ ਵਾਲਾ ਆ। ਚਲੋ ਸਾਰਾ ਕੁਝ ਹੋ ਗਿਆ, ਫੇਰ ਦੇਸ਼ ਮਨਾਉਣ ਦੀ ਗੱਲ ਕਰਨੀ ਚਾਹੀਦੀ ਆ ਮੇਰੇ ਹਿਸਾਬ ਨਾਲ ਤਾਂ ਇਹ ਆ। ਓ ਗਾਇਸ, ਹੁਣ ਮੁੱਕਿਆ ਪਾਠ, ਹੁਣ ਵਿਹਲੇ ਹੋਏ ਆ। ਪੂੜੀਆਂ ਨਾ, ਓ ਮਾਈ ਗॉड, ਕੰਬੀਨੇਸ਼ਨ ਸੀਗਾ ਪੂੜੀਆਂ ਖੱਟਾ ਤੇ ਨਾਲ ਹਨਾ। ਮੈਂ ਕਿਸੇ ਨਾਲ ਗੱਲ ਕਰਦਾ ਸੀ, ਮੈਂ ਕਿਹਾ ਯਾਰ ਜਿਹੜਾ ਚਿੱਟਾ ਨਹੀਂ ਸੂਜੀ ਵਾਲਾ ਕੜਾਹ ਹੁੰਦਾ, ਬੜਾ ਟਾਈਮ ਹੋ ਗਿਆ ਮੈਂ ਖਾਧੇ ਨੂੰ। ਕੱਲ੍ਹ ਖਰੇ ਮੈਂ ਪਰਸੋਂ ਕਿਸੇ ਨਾਲ ਗੱਲ ਕਰਦਾ ਸੀ, ਰਾਜੀ ਵੀ ਨਾ ਕਰਦਾ ਸੀ ਕਿਸੇ ਨਾਲ ਤਾਂ ਕੀ ਆ। ਤੇ ਉਹੀ ਅੱਜ ਸੀਗਾ, ਫਿਰ ਮੈਂ ਖਾਧਾ ਮਜ਼ੇ ਨਾਲ ਦੋ ਤਿੰਨ ਚਮਚੇ ਵੱਡੇ ਵੱਡੇ। ਤੇ ਬਾਬਾ ਜੀ ਕਹਿੰਦੇ ਬਾਬਾ ਜੀ ਕਹਿੰਦੇ ਅੱਜ ਕਿਸੇ ਨੇ ਸੱਦਿਆ ਤਾਂ ਸਾਰੇ ਆ ਗਏ, ਪੂਰਾ ਰੱਛ ਸੀ। ਕਹਿੰਦਾ ਸੰਗਰਾਂਦ ਜਦੋਂ ਹੁੰਦੀ ਆ ਉਦੋਂ ਕੋਈ ਵੀ ਨਹੀਂ ਬੌੜਦਾ, ਤਿੰਨ ਜਾਣੇ ਹੁੰਦੇ ਆ। ਬਾਬਾ ਵੀ ਆਪਣੀ ਜਗ੍ਹਾ ਸਹੀ ਆ ਯਾਰ, ਕੋਈ ਵੀ ਨਹੀਂ ਜਾਂਦਾ ਹੈਗਾ ਉੱਦਾਂ। ਮੈਂ ਤਿੰਨ ਚਾਰ ਕੁ ਜਾਣੇ ਹੁੰਦੇ ਆ। ਕਈ ਵਾਰੀ ਤਾਂ ਮੈਂ ਆਪ ਦੇਖਿਆ ਚੌਰ ਸਾਹਿਬ ਜਦੋਂ ਮਹਾਰਾਜ ਸੁਖਾਸਨ ਕਰਦੇ ਆ ਨਾ, ਮਗਰ ਇੱਕ ਜਣਾ ਚਾਹੀਦਾ ਹੁੰਦਾ ਨਾ ਮਹਾਰਾਜ ਸਰੂਪ ਜਦੋਂ ਸੁਖਾਸਨ ਤੇ ਲਿਜਾਣਾ ਹੈ, ਮਗਰ ਇੱਕ ਜਣਾ ਚੌਰ ਸਾਹਿਬ ਚ ਚਾਹੀਦਾ ਕਰਦਾ। ਤੇ ਬਾਬਾ ਜੀ ਉਹ ਕਈ ਵੇਲੇ ਇਕੱਲੇ ਕਰਦੇ, ਮੈਂ ਅੱਖੀਂ ਦੇਖਿਆ ਹੋਇਆ। ਮੈਂ ਅੱਗੇ ਵੀ ਪਾਉਣ ਲੱਗਾ ਸੀ, ਬੋਲਣ ਲੱਗਾ ਸੀ, ਫਿਰ ਮੈਂ ਕਿਹਾ ਛੱਡ ਪਰੇ ਯਾਰ। ਹੁਣ ਜਦੋਂ ਮੇਰੇ ਤਾਂ ਜਾਣ ਲੱਗ ਪਵੇ, ਮੈਂ ਕਰਨ ਲੱਗ ਪਿਆ ਮਗਰ, ਫੇਰ ਕਈ ਆ ਜਾਂਦੇ ਹੁੰਦੇ ਆ, ਲੈ ਜੀ ਇਹ ਤਾਂ ਮੋਨਾ ਘੋਨਾ ਦਾੜੀ ਕੱਟਦਾ ਮੋਨਾ, ਇਹਦਾ ਇਹਦੇ ਵਾਲ ਕੱਟੇ ਹੋਆ। ਫੇਰ ਕਈ ਸਿਆਣੇ ਬਣ ਜਾਂਦੇ ਹੁੰਦੇ ਆ। ਹੁਣ ਹੁਣ ਕਿਸੇ ਨੂੰ ਨਹੀਂ ਦੀਦਾ ਕਿ ਹਾਂ ਵੀ ਕਿਸੇ ਨੇ ਦੇਖਿਆ ਹੋਣਾ ਜਾ ਕੇ, ਹਾਂ ਵੀ ਜਦੋਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ, ਸੁਖਾਸਨ ਕਰਦੇ, ਬਾਬੇ ਦੇ ਨਾਲ ਕੋਈ ਹੁੰਦਾ ਵੀ ਆ, ਤੇ ਬਾਬਾ ਇਕੱਲਾ ਹੀ ਮਹਾਰਾਜ ਚੱਕ ਕੇ ਉੱਥੇ ਬਿਰਾਜਮਾਨ ਕਰਿਆ ਜਾਂਦਾ ਹਨਾ। ਸੋ ਐਵੇਂ ਗੱਲਾਂ ਬਾਤਾਂ, ਕੋਈ ਨਹੀਂ ਹੁੰਦਾ ਉੱਥੇ, ਦੋ ਤਿੰਨ ਜਾਣੇ ਹੁੰਦੇ ਆ। ਹੁਣ ਆਪਾਂ ਛਕਦੇ ਆ ਕਿ ਉੱਦਾਂ ਵੀ ਨਾਲੇ ਭੋਗ ਖਾ ਕੇ ਉਹ ਚੜ੍ਹ ਜਾਂਦੀ ਘੁੱਕੀ, ਨੀਂਦ ਬਹੁਤ ਸੋਹਣੀ ਆਊਗੀ। ਘੁੱਕੀ ਚੜ੍ਹ ਗਈ ਆ। ਪੂੜੀਆਂ ਮੈਂ ਖਾਧੀਆਂ ਦੋ। ਹਜੇ ਸੁੱਖ ਨੀ ਮੈਨੂੰ ਛੇੜਦੀ ਸੀ, ਕਹਿੰਦੀ ਮੇਰੇ ਲਈ ਪੂੜੀਆਂ ਲੈ ਕੇ ਆਈ। ਮੈਂ ਕਿਹਾ ਮੈਂ ਨਹੀਂ ਲਿਆਉਣੀਆਂ ਹੈਗੀਆਂ ਇੱਦਾਂ, ਮੇਰਾ ਸੰਗ ਲੱਗਣ ਲੱਗ ਪੈਂਦੀ ਇੱਦਾਂ, ਬੁੜੀਆਂ ਨੇ ਕਹਿਣਾ ਲੈ ਘਰ ਨੂੰ ਲੈ ਕੇ ਚੱਲਾਂ ਹਨਾ। ਮੇਰਾ ਮੰਮੀ ਤੁਹਾਨੂੰ ਪਤਾ ਕਿਤੇ ਭੂਖ ਭੂਖ ਤੇ ਲਿਫਾਫਾ ਚੱਕ ਲਵੇ, ਅਗਲੇ ਦੇ ਦੇਣ। ਮੈਂ ਪਹਿਲਾਂ ਕਹਿ ਦਿੰਦਾ ਹੁੰਦਾ, ਮੈਂ ਕਹਿਣਾ ਲਿਫਾਫਾ ਰੱਖ ਦੇ ਉੱਥੇ, ਮੈਂ ਨਹੀਂ ਲਿਆ, ਫਿਰ ਨਾਲ ਆਈ ਨਾ ਮੇਰੇ। ਸੋ ਇੱਦਾਂ ਹੀ ਗੱਲਾਂ ਬਾਤਾਂ ਨੇ। ਪੰਦਰਾਂ ਅਗਸਤ ਦੇ ਵਿੱਚ ਉਹ ਕੁੜੀ ਦੇ ਨਾਲ ਕੀ ਹੋਇਆ ਤੁਹਾਨੂੰ ਉਹ ਸ਼ਾਮ ਨੂੰ ਮੈਂ ਗੱਲ ਕਰਕੇ ਦੱਸਦਾ ਸਾਰਾ। ਹਜੇ ਚੰਗੀ ਤਰ੍ਹਾਂ ਯਾਦ ਨਹੀਂ ਹੋਏ ਹੈਗੇ, ਹਜੇ ਬਹੁਤ ਕੁਛ ਆ। ਬੰਦਾ ਬੰਦੇ ਨੂੰ ਮਾਰ ਕੇ ਤੇ ਉਹਨੂੰ ਬਣਾ ਦਿੰਦੇ ਆ ਕਿ ਹਾਂਜੀ ਇਹਨੇ ਸੁਸਾਈਡ ਕੀਤਾ। ਰਿਸ਼ਵਤ ਇੱਥੇ ਚੱਲਦੀ ਆ ਤੇ ਫਰਮਾਇਸ਼ ਇੱਥੇ ਚੱਲਦੀ ਆ, ਕਾਹਦੀ ਆਜ਼ਾਦੀ ਯਾਰ। ਵੱਡੇ ਬੰਦੇ ਇੱਥੇ ਕੁੜੀਆਂ ਨਾਲ ਰੇਪ ਹੋ ਕੇ ਉਹਦੀ ਖੁਦਕੁਸ਼ੀ ਬਣਾਤੀ ਆ। ਚਲੋ ਸਵੀਟੀ ਲੈ ਰਹੀ ਆ ਆਨੰਦ, ਤੇ ਆਪਾਂ ਵੀ ਪਈਏ ਘੜੀ ਹੁਣ ਏਸੀ 'ਚ। ਆ ਪੱਠੇ ਤਾਂ ਧੁੱਪੇ ਰਹਿਣੇ ਸਾਰਾ ਦਿਨ। ਆਹ ਜੇ ਡਿੱਗਣੀਆਂ ਰਸਤੇ 'ਚ, ਇੱਥੇ ਡਿੱਗਣੀਆਂ ਚਾਹੀਦੀਆਂ, ਉੱਥੇ ਥੋੜ੍ਹੀ ਡਿੱਗਣੀਆਂ, ਇਹ ਰੱਖੀਆਂ ਹੈਗੀਆਂ। ਸੱਤ ਵੱਜ ਗਏ ਗਾਇਸ, ਰੋਟੀ ਰੋਟੀ ਖਾ ਲਈ ਆਪਣੇ। ਦਿਨ ਅੱਜ ਵਧੀਆ ਗਿਆ, ਗੁਰੂ ਘਰ ਘੜੀ ਨਾਲ ਸੁਖਮਨੀ ਸਾਹਿਬ ਦਾ ਪਾਠ ਸੁਣਿਆ ਤੇ ਨਾਲੇ ਉੱਦਾਂ ਮਨ ਥੋੜ੍ਹਾ ਜਿਹਾ ਅੱਜ ਉਹ ਸੀਗਾ। ਤੇ ਆਹ ਸੱਚ ਚਾਬੀਆਂ ਦੀ ਉਹ ਗੱਲ ਕਰਦਾ ਸੀਗਾ, ਉਹ ਮਾਮੀ ਜੀ ਗੁਆਂਢੀਆਂ ਦੇ ਸਾਡੇ, ਉਹਨਾਂ ਦੇ ਦਰਵਾਜ਼ੇ 'ਚ ਜਿੱਦਾਂ ਰੱਖ ਗਿਆ ਚਾਬੀਆਂ ਕੋਈ। ਉਹ ਮੈਂ ਵੀਡੀਓ ਵੀ ਦੇਖੀ ਸੀ ਫੇਸਬੁੱਕ 'ਤੇ ਕਿ ਇੱਦਾਂ ਟੂਣੇ ਘਰ ਦਾ, ਜਿੰਨਾ ਘਰ ਦੀ ਜਾਂ ਦੁਕਾਨ ਦੀ ਤੁਸੀਂ ਉਹ ਕੁਛ ਕਰਾਉਣਾ ਆ, ਤੇ ਜਿੰਨੇ ਉਹਦੇ ਪੁਰਾਣੇ ਜਿੰਦੇ ਉਹਦੀਆਂ ਚਾਬੀਆਂ ਲਾ ਕੇ ਜਿੰਦੇ ਸਿੱਟ ਦਿਓ, ਚਾਬੀਆਂ ਕਿਸੇ ਦੇ ਘਰੇ ਰੱਖ ਦਿਓ ਕਿ ਉਹਨਾਂ ਦੇ ਕੁਛ ਹੋ ਜਾਂਦਾ।
ਇੱਦਾਂ ਦੱਸੋ ਭਲਾ ਕੀ ਹੋਣਾ ਹੈ ਨਾ। ਸਭ ਦੇ ਆਪਣੇ ਕਰਮ ਆ, ਜਿਹਦੇ ਜੋ ਕਰਮਾਂ 'ਚ ਉਹਨੂੰ ਮਿਲਣੇ ਮਿਲਣਾ, ਜੋ ਮਰਜ਼ੀ ਹੋ ਜਾਏ ਹੈ ਨਾ। ਜਿਹਨੂੰ ਨਹੀਂ ਮਿਲਣਾ ਉਹ ਭਾਵੇਂ ਬਲੀਆਂ ਦੇਈ ਜਾਵੇ ਤਾਂ ਵੀ ਨਹੀਂ ਮਿਲਣਾ। ਕੀ ਗੱਲ ਮੈਂ ਕਰਦਾ ਸੀਗਾ ਉਹ ਸੱਚ, ਹਾਂ ਮੈਂ ਕਿਹਾ ਕਾਮਨ ਸੈਂਸ ਆ, ਜੇ ਕਿਸੇ ਦੀ ਇੱਦਾਂ ਰਸਤੇ 'ਚ ਡਿੱਗਦੀ, ਰਸਤੇ 'ਚ ਡਿੱਗਣੀ ਸੀ, ਮੰਮੀ ਕਹਿੰਦੀ ਡਿੱਗੀ ਨਾ ਹੋਵੇ ਕਿਸੇ ਦੀ। ਮੈਂ ਕਿਹਾ ਵੀ ਉਹ ਦਰਵਾਜ਼ੇ 'ਚ ਥੋੜ੍ਹੀ ਡਿੱਗਣੀ ਸੀ, ਇੱਧਰਲੀ ਸਾਈਡ ਖੂੰਜੇ ਦਰਵਾਜ਼ੇ 'ਚ ਡਿੱਗੀਆਂ ਆ। ਮੰਮੀ ਕਹਿੰਦੀ ਕਿਸੇ ਨੇ ਚੱਕ ਕੇ ਨਾ ਰੱਖਤੀਆਂ ਹੁਣ। ਮੈਂ ਕਿਹਾ ਇੱਦਾਂ ਨਹੀਂ ਕੋਈ ਰੱਖਦਾ, ਜੇ ਕੋਈ ਰੱਖਣ ਵਾਲੀ ਜਿੱਦਾਂ ਕੋਈ ਜਨਾਨੀ ਵੀ ਹੁੰਦੀ ਜਾਂ ਬੰਦਾ ਹੁੰਦਾ, ਅਗਲੇ ਨੂੰ ਪਤਾ ਕੱਲ੍ਹ ਨੂੰ ਕਿਸੇ ਨੇ ਮੈਨੂੰ ਦੇਖ ਲਿਆ ਕਹਿਣਾ ਖਰੇ ਇਹੀ ਟੂਣਾ ਕਰਨ ਲੱਗਾ, ਅਗਲੇ ਨੇ ਦਰਵਾਜ਼ੇ ਰੱਖਣ ਲੱਗਾ। ਜੇ ਕੋਈ ਸਾਈਡ 'ਤੇ ਰੱਖਦੀ ਵੀ ਉਹਨੇ ਡੋਰ ਖੜਕਾਉਣਾ ਸੀ ਕਿ ਭੈਣ ਜੀ ਤੁਹਾਡੀਆਂ ਤਾਂ ਨਹੀਂ ਚਾਬੀਆਂ ਡਿੱਗੀਆਂ, ਉਹਦਾ ਸਪੈਸ਼ਲ ਰੱਖੀਆਂ ਕਿਸੇ ਨੇ। ਮੈਂ ਕਿਹਾ ਮੈਂ ਕਿਹਾ ਪਈ ਰਹਿਣ ਦਿਓ, ਪਤਾ ਲੱਗ ਜੂਗਾ ਕਿ ਹਾਂ ਵੀ ਕੋਈ ਚੱਕਣ ਆਉਂਦਾ ਕਿ ਜਾਦੂ ਟੂਣਾ ਹੀ ਆ। ਤੁਹਾਨੂੰ ਮੈਂ ਅੱਗੇ ਆਪਣੇ ਵੀ ਦਿਖਾਏ ਸਾਡੇ ਫੋਟੋਆਂ ਫੋਟੋਆਂ ਦੇ ਐਂ ਕਾਂਟੇ ਜਿਹੇ ਮਾਰ ਕੇ ਲੱਡੂ ਸੰਧੂਰ ਬੰਗਾ, I don't know ਪਤਾ ਨਹੀਂ ਕੀ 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 ਸੀਗਾ। ਮੈਂ ਤਾਂ ਜਿੰਨੇ ਵੀ ਜਿੱਦਾਂ ਹੱਥ ਦੇਖਣ ਵਾਲਾ, ਉਹ ਤੁਸੀਂ ਵੀਡੀਓ ਬਲੌਗਾਂ 'ਚ ਵੀ ਦੇਖਿਆ ਹੈ, ਉਹ ਕਹਿੰਦੇ ਜਨਾਨੀ ਕਰ ਰਹੀ ਹੈ ਟੋਟਕਾ ਤੇਰੇ 'ਤੇ, ਜਨਾਨੀ ਕਰ ਰਹੀ ਹੈ ਟੋਟਕਾ, ਕਿ ਇਹਦਾ ਰਿਲੇਸ਼ਨ ਉਹ ਬਸੇ ਨਾ। ਓ ਮਾਈ ਗੋਡ। ਚਲੋ ਚਲੋ ਸੈਰ ਕਰ ਲਈਏ ਤੇ ਵਧੀਆ ਗਿਆ ਅੱਜ ਦਾ ਦਿਨ ਗਾਇਸ। ਪੰਦਰਾਂ ਅਗਸਤ ਤੇ ਯਾਰ ਉਹ ਮੈਨੂੰ ਕੁੜੀ ਦਾ ਬਹੁਤ ਹੋਇਆ ਕਿ ਉਹਦੇ ਦੇਖ ਲਾ ਕਿੱਦਾਂ ਉਹਦਾ ਅਰੇ ਉਹ ਕੀਤਾ ਗਲਤ ਕੰਮ ਉਹਦੇ ਨਾਲ ਕੀਤਾ ਗਿਆ ਨਾ, ਪੁਲਿਸ ਉਹਨੂੰ ਲੁਕੋ ਰਹੀ ਹੈ। ਤੁਸੀਂ ਪੜ੍ਹ ਕੇ ਦੇਖ ਲਿਓ ਕਲਕੱਤੇ ਦਾ ਆਇਆ। ਹਾਂ, ਇਹਨੂੰ ਇਹੀ ਰਹਿੰਦਾ ਬਲੌਗ 'ਚ, ਮੈਨੂੰ ਵੀ ਲੈ ਲਾ, ਮੈਨੂੰ ਵੀ ਲੈ ਲਾ, ਮੈਨੂੰ ਵੀ ਲੈ ਲਾ। ਹਾਂ ਲੈ ਦੱਸ, ਲੈ ਲੈ ਕਰ ਗੱਲ, ਪਹਿਲਾਂ ਗੱਲ ਕਰ ਉੱਧਰ ਕਰ ਗੱਲ।
ਚੱਲ ਚੱਕ ਚੱਕ। ਚੱਲ ਮਾਮ ਗੁਰਦੁਆਰੇ।
ਗੁਰਦੁਆਰੇ ਤਾਂ ਤੂੰ ਮਾਮੀ ਨੇ ਜਾਣਾ, ਮੈਨੂੰ ਥੋੜ੍ਹੀ ਜਾਣਾ।
ਮੰਮੀ ਨੇ ਥੋੜੀ ਜਾਣਾ, ਮੰਮੀ ਨੇ ਜਾਣਾ ਹੀ ਨਹੀਂ।
ਇਹਨੂੰ ਮੈਂ ਦੱਸਤਾ ਗੁਰਦੁਆਰੇ, ਮੈਂ ਕਿਹਾ ਜੇ ਪੂੜੀਆਂ ਛੋਲੇ ਸੀਗੇ, ਪੂੜੀਆਂ ਸੀਗੀਆਂ ਤੇ ਨਾਲ ਪਨੀਰ ਦਾ ਸੀਗਾ ਕੁਛ। ਕਹਿੰਦੀ ਮੈਨੂੰ ਵੀ ਲਿਆ ਕੇ ਦੇ ਪੂੜੀਆਂ, ਲਿਆ ਕੇ ਦੇ। ਹਾਰ ਕੇ ਇਹਨੂੰ ਕਿਸੇ ਤੋਂ ਮੰਗਾ ਕੇ ਦਿੱਤੀ, ਖਾਧੀ ਅੱਧੀ ਕੁ ਬੁਰਕੀ, ਕਹਿੰਦੀ ਲੈ ਮੇਰਾ ਢਿੱਡ ਭਰ ਗਿਆ।
ਮੈਂ ਜਾ ਏਦਾਂ ਹੀ ਜਾ, ਬਲੌਗ ਬਣਾਉਂਦਾ ਚੱਲ ਜਾ, ਲੈ ਜਾ ਤੂੰ ਬਾਹਰ ਖੜ ਜੀ ਗੁਰਦੁਆਰੇ ਮੱਥਾ ਟੇਕ ਉਹਨੇ ਜਾ।
ਹੂੰ ਮਾਮੀ ਕੇ ਕਿਸੇ ਨੇ ਟੂਣਾ ਕੀਤਾ ਹੈ ਚਾਬੀਆਂ ਰੱਖ ਕੇ।
ਕਿੱਥੇ?
ਪਰਮਜੀਤ ਕੇ।
ਉਹਦਾ ਭਲਾ ਹੋ ਟੂਣਾ ਕਰਨ ਵਾਲੇ ਦਾ। ਆ ਜਾ, ਇਹਨੂੰ ਲੈ ਜਾ ਏਦਾਂ ਹੀ।
ਹਾਂ ਕੀ
ਤੂੰ ਬਾਹਰ ਖੜ ਜੀ, ਮੱਥਾ ਟੇਕ ਆਓ ਅੰਦਰ ਗੁਰਦੁਆਰੇ। ਮਾਮੀ ਨੇ ਫਿਰ ਜਾਣਾ ਨੀ, ਮੇਰੀ ਜਾਨ ਖੜ ਜਾ। ਮੈਂ ਨਹਾਉਣਾ ਫਿਰ।
ਚੱਲ ਆ ਜਾ, ਇਹਨੂੰ ਟਿਕਾ ਲਈਏ ਗਾਇਸ ਮੱਥਾ।
ਏਦਾਂ ਚੱਲ।
ਇਹਨੇ ਡੇਲੀ ਜਾਂਦੀ ਹੈ ਨਾ ਮਾਮੀ। ਕੈਪਰੀ ਪਾਈ ਆ, ਨਹੀਂ ਤਾਂ ਆ ਜਾਣਾ ਸੀ ਮੈਂ ਵੀ। ਮੈਂ ਕੈਪਰੀ ਪਾਈ ਆ, ਜਾ ਦੌੜ ਕੇ ਜਾ। ਕਹਿੰਦੀ ਮੈਨੂੰ ਛੱਡ ਕੇ ਤਾਂ ਚੱਲ ਜੂੰਗਾ। ਅੱਜ ਦਾ ਬਲੌਗ ਛੋਟਾ ਹੀ ਆ ਗਾਇਸ। ਜਲੰਧਰੋਂ ਆ ਕੇ ਵੀ ਨਾ ਗਰਮੀ ਦੇ ਵਿੱਚ ਮੇਰੀ ਬੱਸ ਹੋ ਗਈ ਸੀ, ਤਾਂ ਕਰਕੇ ਮੈਂ ਉਦੋਂ ਬਣਾਇਆ ਨਹੀਂ ਬਲੌਗ। ਨਹੀਂ ਬਲੌਗ ਦਾ ਹੁੰਦਾ ਕਿ ਜਦ ਆਪਾਂ ਗਏ ਆ, ਕਿਵੇਂ ਆਏ ਆ, ਕਿੱਦਾਂ ਸਾਰਾ ਇਹ ਤੋਂ ਜੱਟ ਹੈ ਨਾ। ਉਹ ਸੌਰੀ ਮਾਫ ਕਰਿਓ, ਜਲੰਧਰੋਂ ਜਿੱਦਾਂ ਹੀ ਗਿਆ ਉੱਦਾਂ ਹੀ ਆ ਗਿਆ। ਗਰਮੀ ਬਹੁਤ ਸੀਗੀ ਤੇ ਸੋ that's why ਆਹ ਚੱਕਰ ਸੀਗਾ। ਤੇ ਅੱਜ ਦਾ ਬਲੌਗ ਤੁਸੀਂ ਦੇਖ ਹੀ ਲਿਆ ਹੈ ਨਾ। ਇਹ ਸਭ ਤੋਂ ਅੱਜ ਦਾ ਕਾਲਾ ਦਿਨ ਸੀ ਮੇਰੀ ਜ਼ਿੰਦਗੀ 'ਚ। ਮੈਂ ਯਾਦ ਕਰਦਾ ਹੁੰਦਾ ਜਦੋਂ ਮੈਨੂੰ ਪਤਾ ਲੱਗਾ ਨਾ ਲਾਸਟ ਪਾਣੀ ਵੀ ਮੈਂ ਹੀ ਪਾਇਆ ਸੀ ਆਪਣੇ ਡੈਡੀ ਦੇ ਮੂੰਹ ਦੇ ਵਿੱਚ।
ਤੇ ਇੱਦਾਂ ਪਾਣੀ ਗਲ ਗਲ ਜਿਹੀ ਹੋਣ ਲੱਗ ਪਈ ਸੀ ਗਲ 'ਚ, ਜਦੋਂ ਜਾਂਦਾ ਨਹੀਂ ਸੀ ਅੰਦਰ ਹੈ ਨਾ। ਫਿਰ ਪਤਾ ਲੱਗ ਗਿਆ ਡੈਥ ਹੋ ਗਈ। ਫਿਰ ਮੈਂ ਰੋਣ ਲੱਗ ਪਿਆ। ਫਿਰ ਸਿਵਿਆਂ ਦੇ ਵਿੱਚ ਵੀ ਮੈਂ ਰੋਣ ਲੱਗ ਪਿਆ। ਮੈਂ ਮੈਨੂੰ ਯਾਦ ਆ ਮੇਰਾ ਚਾਚਾ ਜਿੱਦਾਂ ਨਾ ਘੁਮਾ ਕੇ ਅੱਗ ਨਹੀਂ ਲਾਉਂਦੇ ਹੁੰਦੇ, ਮੈਂ ਉਹਨੂੰ ਕਹਿੰਦਾ ਸੀ, ਮੈਂ ਕਿਹਾ ਜੇ ਚਾਚਾ ਤੂੰ ਅੱਗ ਲਾਈ ਮੇਰੇ ਡੈਡੀ ਨੂੰ ਮੈਂ ਤੈਨੂੰ ਬੁਲਾਉਣਾ ਨਹੀਂ ਹੈਗਾ। ਮੈਨੂੰ ਯਾਦ ਆ। ਸੋ ਇੱਦਾਂ ਜਾਣੀ ਕਿ ਬੰਦੇ ਦੇ ਲੋਕ ਕਿੱਦਾਂ ਚੱਲ ਜਾਂਦੇ, ਮੁੜ ਕੇ ਆਉਂਦੇ ਨਹੀਂ ਹੈਗੇ। ਪਿਆਰ ਨਾਲ ਰਿਹਾ ਕਰੋ, ਜੈਲਸੀ ਜੂਲਸੀ ਕੋਈ ਨਹੀਂ ਰੱਖਿਆ। ਘੜੀ ਦਾ ਵਸਾਹ ਨਹੀਂ ਜ਼ਿੰਦਗੀ ਦਾ। ਪਰਮਾਤਮਾ ਨੇ ਭੇਜਿਆ, ਜਦ ਅੱਜ ਦਾ ਹੁਕਮਨਾਮਾ ਸਾਹਿਬ ਵੀ ਇਹੀ ਸੀਗਾ ਕਿ ਪਰਮਾਤਮਾ ਨੇ ਭੇਜਿਆ, ਉਹਦਾ ਨਾਮ ਲੈ ਲਓ ਘੜੀ, ਜਿਹੜਾ ਕੰਮ ਆਉਣਾ ਆ। ਆ ਜੈਲਸ, ਜੈਲਸੀ ਫੈਕਟਰ, ਈਗੋ, ਇਹ ਕੁਛ ਨਹੀਂ ਕੰਮ ਆਉਣਾ ਹੈਗਾ। ਜੇ ਕੋਈ ਮਾੜਾ ਵੀ ਕਰਦਾ ਉਹਦਾ ਵੀ ਭਲਾ ਸੋਚੋ, ਪਰਮਾਤਮਾ ਨੂੰ ਆਪ ਹੀ ਆਹ ਪਨਿਸ਼ ਉਹਨੂੰ ਆਪੇ ਪਨਿਸ਼ਮੈਂਟ ਮਿਲ ਜਾਂਦੀ ਜੇ ਕੋਈ ਮਾੜਾ ਵੀ ਕਰਦਾ। ਆਪ ਨਾ ਸੋਚੋ ਕਿਸੇ ਦਾ। ਮੇਰੇ ਨਾਲ ਚੀਜ਼ਾਂ ਇਹ ਹੋਈਆਂ ਆ, ਜਿਹੜੇ ਜਿਹੜੇ ਮੇਰੀਆਂ ਗੱਲਾਂ ਕਰਦੇ ਸੀ ਪਰਮਾਤਮਾ ਨੇ ਉਹਨਾਂ ਦੇ ਆਪ ਹੀ ਕਰਾਈਆਂ, ਸਾਡੇ ਰਿਸ਼ਤੇਦਾਰ ਖਾਸ ਕਰਕੇ। ਆ ਲੈ ਲੈ ਆਈ ਟੇਕੇ, ਚਲੀਏ। ਗੁੱਡ ਵੇ। ਬਲੌਗ ਨੂੰ ਕਰਦੇ ਇੱਥੇ ਸਮਾਪਤ ਹੋਣਾ ਹੈ। ਪੂਰੀ ਗਰਮੀ ਹੁਣ ਬੱਦਲ ਲਸ਼ਕ ਰਿਹਾ, ਪੂਰਾ ਮੀਂਹ ਆਊਗਾ ਤੇ ਗਾਂ ਨੂੰ ਆਪਾਂ ਐਨ ਧੂਣੀ ਧਾਣੀ ਲਾਤੀ ਆ, ਪੂਰੀ ਓਕੇ ਰਿਪੋਰਟ ਕਰਾਤੀ ਆ। ਸੋ ਇਹਨਾਂ ਚੀਜ਼ਾਂ ਤੋਂ ਅਵਾਇਡ ਕਰਿਆ ਕਰੋ। ਕਿਸੇ ਦੇ ਟੂਣਾ ਟੱਪਾ ਕਰਕੇ ਕਿਸੇ ਦਾ ਕੁਛ ਨਹੀਂ ਹੋਣ ਲੱਗਾ। ਜੋ ਤੁਹਾਡੇ ਕਰਮਾਂ 'ਚ ਉਹੀ ਮਿਲਣਾ। ਤੇ ਢੂਏ ਤੱਕ ਜ਼ੋਰ ਲਾ ਲਓ, ਕੁੱਤੇ ਨੇ ਨਹੀਂ ਪੁੱਛਣਾ ਤੁਹਾਨੂੰ। ਜੋ ਤੁਹਾਡੇ ਕਰਮਾਂ 'ਚ ਉਹੀ ਤੁਹਾਨੂੰ ਮਿਲਣਾ। ਉੱਤੋਂ ਪਰਮਾਤਮਾ ਤੋਂ ਡਰੋ। ਆ ਜਿਹੜੇ ਸਾਹ ਚੱਲਦੇ ਉਹਦਾ ਹਰ ਟਾਈਮ ਸ਼ੁਕਰਾਨਾ ਕਰੋ, ਕਿਉਂਕਿ ਉਹਦਾ ਹੁਕਮ ਆ। ਆਹ ਸੋਲਾਂ ਤਰੀਕ ਅੱਜ ਆਈ ਸੀ, ਡੇ ਸੀਗਾ ਮੇਰੇ ਲਈ, ਬਲੈਕ ਡੇ ਸੀਗਾ, ਮੇਰਾ ਬਾਪੂ ਚੱਲ ਗਿਆ ਸੀ, ਪਰ ਉਹਦਾ ਹੁਕਮ ਸੀ। ਉਹਦੇ ਹੁਕਮ ਨੂੰ ਮੰਨ ਕੇ ਚੱਲੀ ਜਾਂਦੇ ਆ। ਜੋ ਜਿਵੇਂ ਉਹਦਾ ਹੁਕਮ ਹੈ ਬਸ ਉਹਦੇ ਵਿੱਚ ਰਾਜੀ ਆ, ਸਮਝਦੇ? ਦੁੱਖ ਤਾਂ ਹੈਗਾ ਆ, ਪਰ ਕੀ ਕਰ ਸਕਦੇ ਆ, ਉਹਦਾ ਹੁਕਮ ਆ ਪਰਮਾਤਮਾ ਦਾ। ਕੋਈ ਦੁੱਖ ਵੀ ਆਉਂਦਾ ਉਹਦਾ ਹੁਕਮ ਮੰਨ ਮੰਨ ਕੇ ਮੰਨ ਲਓ, ਵਧੀਆ ਰਹੋਗੇ, ਖੁਸ਼ ਰਹੋਗੇ, ਪੋਜ਼ੀਟਿਵ ਰਹੋਗੇ। ਕਦੇ ਤੁਹਾਨੂੰ ਉਹ ਨਹੀਂ ਹੋਊਗਾ ਕਿ ਉਹਨੂੰ ਕਹਿੰਦੇ ਆ ਆਪਣੇ ਟਾਈਫਾਇਡ, ਟਾਈਫਾਇਡ ਆਹੋ ਸੌਰੀ ਸੌਰੀ ਟੂ ਸੇ, ਆਪਣੇ ਡਿਪਰੈਸ਼ਨ, ਡਿਪਰੈਸ਼ਨ ਹੀ ਹੋਊਗਾ। ਮੈਂ ਉੱਦਣ ਵੀ ਤੁਹਾਨੂੰ ਕਿਹਾ ਸੀ, ਲਾਈਫ ਦੇ ਵਿੱਚ ਇੱਕ ਘੰਟਾ ਆਪਣੇ ਆਪ ਨੂੰ ਦੇਣ ਲੱਗ ਪਓ ਤੁਸੀਂ। ਇੱਕ ਘੰਟਾ ਜਦੋਂ ਤੁਸੀਂ ਆਪਣੀ ਬੋਡੀ ਨੂੰ ਦੇਣ ਲੱਗ ਪਏ ਜਾਂ ਪਾਠ ਕਰਨ ਲੱਗ ਪਏ, ਕੋਈ ਐਕਟੀਵਿਟੀ ਕਰਨ ਲੱਗ ਪਏ, ਤੁਹਾਨੂੰ ਆਪ ਹੀ ਆਨੰਦ ਆਊਗਾ। ਚਾਹੇ ਜਿੰਨਾ ਮਰਜ਼ੀ ਵੱਡਾ ਕਸ਼ਟ ਹੋਵੇ, ਭਾਵੇਂ ਤੁਹਾਡਾ ਦਸ ਸਾਲ ਦਾ ਰਿਲੇਸ਼ਨ ਟੁੱਟ ਗਿਆ ਹੋਵੇ, ਭਾਵੇਂ ਤੁਹਾਡੇ ਜੇਬ 'ਚ ਪੰਜੀ ਨਾ ਹੋਵੇ, ਐਨ ਓਕੇ ਰਿਪੋਰਟ ਹੋ ਜੂਗੀ। ਕਰਕੇ ਦੇਖਿਓ ਇੱਕ ਦਿਨ, ਇੱਕ ਦਿਨ ਆਪਣੇ ਆਪ ਨੂੰ ਸਾਰਾ ਦਿਨ ਫੋਨ ਤੋਂ ਛੱਡ ਕੇ, ਯਾਰ ਕੀ ਮਿਲਣਾ ਕਿਸੇ ਦੀਆਂ ਵੀਡੀਓ ਦੇਖ ਦੇਖ ਕੇ, ਲੋਕਾਂ ਦੀਆਂ, ਮੇਰੀਆਂ ਵੀ ਦੇਖੀ ਜਾਂਦੇ, ਮੈਨੂੰ ਤਾਂ ਪੈਸੇ ਆਉਣੇ ਭਕਾਈ ਮਾਰਨ ਦੇ, ਸਮਝਦੇ? ਮੈਨੂੰ ਪੈਸੇ ਨਾ ਆਉਣ ਤੇ ਮੈਂ ਆ ਪਾਵਾਂ ਨਾ ਵੀਡੀਓ। ਪਹਿਲਾਂ ਮੈਨੂੰ ਸ਼ੌਂਕ ਹੁੰਦਾ ਸੀ ਪਾਉਣ ਦਾ, ਹੁਣ ਮੈਨੂੰ ਇਹ ਹੋ ਗਿਆ ਕਿ ਚੱਲ ਯਾਰ ਪਾ ਦਿਆ ਕਰੂੰਗਾ, ਜਦੋਂ ਟਾਈਮ ਲੱਗਦਾ ਪਾ ਦਿਆ ਕਰੂੰਗਾ, ਚੱਲ ਪੈਸੇ ਆ ਜਾਂਦੇ, ਕਿਤੇ ਖਰਚ ਹੋ ਜਾਂਦੇ, ਫੇਰ ਕੀ ਹੋਇਆ। ਸੋ ਹਾਂ, ਮੇਰੇ ਪੈਸੇ ਬਣਦੇ, ਤੁਹਾਡਾ ਕੀ ਬਣਦਾ ਇਹ 'ਚ? ਕੁਛ ਵੀ ਨਹੀਂ। ਆਪਣਾ ਕੰਮ ਕਰੋ, ਜੇ ਨਹੀਂ ਕੁਛ ਕਰਦਾ ਤਾਂ ਚੈਨਲ ਬਣਾ ਕੇ ਚੰਗੀਆਂ ਮੋਟੀਵੇਟ ਜੋ ਤੁਸੀਂ ਕੀ ਕਰ ਸਕਦੇ ਆ। ਜੇ ਇਹ ਕਹਿੰਦੇ ਲੁੱਕ ਲੁੱਕ ਨਾ ਦੇਖਿਆ ਕਰੋ, ਤੁਹਾਡਾ ਕੰਟੈਂਟ ਵਧੀਆ ਹੈ, ਤੁਸੀਂ ਖਿੱਚ ਦਿਓ ਕੰਮ ਨੂੰ। ਜਿੱਦਾਂ ਦੇ ਵੀ ਤੁਸੀਂ ਹੈਗੇ ਬਸ ਪਾਉਣ ਲੱਗ ਪਓ ਵੀਡੀਓ। ਯਾਰ ਤਾਰ 'ਤੇ ਕਬੂਤਰ ਬੈਠਾ ਹੈ ਨਾ, ਤੁਹਾਨੂੰ ਬੋਲਣ ਦੀ ਕੁਛ ਬੋਲੀ ਜਾਓ, ਉੱਤੇ ਗਾਣੇ ਗਾਈ ਜਾਓ, ਕਬੂਤਰ ਬੈਠੇ ਦੀ ਪਾ ਦਿਓ ਵੀਡੀਓ, ਪਾਈ ਜਾਓ ਪਾਈ ਜਾਓ ਪਾਈ ਜਾਓ, ਉਹਦਾ ਨਾਲ ਹੀ ਪੈਸੇ ਆਉਣ ਲੱਗ ਪੈਣੇ। ਗੱਲ ਖਤਮ। ਕਿਸੇ ਦੀਆਂ ਦੇਖਣ ਨਾਲੋਂ ਕੱਲ੍ਹ ਕਰਦੇ, ਅੱਜ ਕਰਦੇ, ਕੱਲ੍ਹ ਕਰਦੇ, ਪਰਸੋਂ ਕਰਦੇ, ਕੱਲ੍ਹ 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 ਅੱਜ ਤੱਕ ਆਇਆ ਤੁਹਾਡਾ? ਤੇਰਾ ਆਇਆ ਜਿਹੜਾ ਹੁਣ ਤੂੰ ਵੀਡੀਓ ਦੇਖਦਾ ਜਾਂ ਕੁੜੀ ਦੇਖਦੀ, ਮੁੰਡਾ ਤੇਰਾ, ਤੁਹਾਡਾ ਕੱਲ੍ਹ ਆਇਆ? ਨਹੀਂ ਆਉਣਾ। ਕੱਲ੍ਹ ਨੂੰ ਨਹੀਂ ਕਹਿਣਾ, ਅੱਜੇ ਕਰਦੇ ਆ। ਜੋ ਕੱਲ੍ਹ ਆ ਉਹ ਕੱਲ੍ਹ ਹੀ ਕਰਨਾ, ਜੋ ਅੱਜ ਆ ਉਹ ਅੱਜੇ ਕਰਨਾ, ਉਹਨੂੰ ਕੱਲ੍ਹ 'ਤੇ ਨਹੀਂ ਲਿਆਉਣਾ ਹੈਗਾ। ਵੀਡੀਓ ਬਣਾਓ, ਚਾਰ ਪੈਸੇ ਕਮਾਓ। ਜਿਹ 'ਚ ਤੁਹਾਡਾ ਵੀਡੀਓ 'ਚ ਨਹੀਂ ਧਿਆਨ ਆ, ਹੋਰ ਕਿਸੇ ਚੀਜ਼ 'ਚ, ਉੱਧਰ ਦੇਖੋ, ਉੱਧਰ ਐਨਰਜੀ ਵੇਸਟ ਕਰੋ। ਅਤੇ ਬੋਡੀ ਆਪਣੀ ਨੂੰ ਇੱਕ ਘੰਟਾ ਜ਼ਰੂਰ ਦਿਓ, ਕਿਉਂਕਿ ਇਹ ਨਹੀਂ ਕਿ ਮੈਂ ਦੇ ਨਹੀਂ ਰਿਹਾ, ਮੈਂ ਤੁਹਾਨੂੰ ਕਰ ਰਿਹਾ। ਜਿਹੜੀ ਚੀਜ਼ ਮੈਂ ਕਰਦਾ ਮੈਂ ਉਹੀ ਕਹਿੰਦਾ ਹੁੰਦਾ, ਇਹ ਨਹੀਂ ਕਿ ਮੈਂ ਅੰਦਰ ਖਾਤੀ ਲੋਕੀ ਕਈ ਕੁਛ ਜਾਂਦੇ ਆ, ਜਿੱਦਾਂ ਬਲੋਗਰ ਕੀ ਦਿਖਾਉਂਦੇ ਕਿ ਹਾਂ ਵੀ ਇਹ ਰਿਚ ਆ, ਫਲਾਨਾ ਧਮਕੜਾ ਹੈ ਨਾ, ਯਾਨੀ ਕਿ ਦੁਬਈ ਤੋਂ ਕਾਰਾਂ ਕੂਰਾਂ ਲਿਆ ਕੇ ਚਾਰ ਛੇ ਕੁ ਮਹੀਨੇ ਰੈਂਟ ਹੁੰਦਾ ਉਹਦਾ, ਛੇ ਕੁ ਮਹੀਨੇ ਫੇਰ ਚੇਂਜ ਕਰ ਲੈਂਦੇ ਆ, ਯਾਨੀ ਕਿ ਜ਼ਿਆਦਾ ਲਾਈਫ ਸਟਾਈਲ ਘੈਂਟ ਦਿਖਾਉਂਦੇ ਆ। ਆਪਣਾ ਕੋਈ ਲਾਈਫ ਸਟਾਈਲ ਨਹੀਂ, ਆਪਾਂ ਆਪਣੇ ਕੋਈ ਦੁੱਕੀ ਨਹੀਂ ਹੈਗੀ ਨਾ ਪੰਜੀ ਆ, ਪੱਠੇ ਪਾਈ ਦੇ ਗਾਂ ਦੇ, ਦੁੱਧ ਪੀਦਾ ਆ, ਬਸ that's it. ਅਤੇ ਸੋ ਇਹਨਾਂ ਚੱਕਰਾਂ 'ਚ ਨਾ ਪਾਓ ਤੁਸੀਂ, ਆਪਣਾ ਜਿਹੜਾ ਕੰਮ ਆ ਉਹ ਖਿੱਚੋ ਅਤੇ ਮਿਹਨਤ ਕਰੋ, ਰੱਬ ਦਾ ਨਾਮ ਲਓ। ਅੱਛਾ ਤੇ ਗੁੱਸਾ ਤਾਂ ਨਹੀਂ ਕਰ ਗਏ? ਚਲੋ ਬਾਏ, ਮਿਲਦੇ ਹਾਂ ਨਵੇਂ ਬਲੌਗ ਦੇ ਵਿੱਚ। ਬਾਏ। ਘੰਟੀ ਵਾਲਾ ਬਟਨ ਦਬਾ ਦਿਓ, ਠੀਕ ਹੈ, ਸਬਸਕ੍ਰਾਈਬ ਵੀ ਕਰ ਦਿਓ। Bye bye bye. ਉਹ ਸੱਚੀ ਬਾਤ ਛਤਰੀ ਕਾਹਦੇ ਦਿੰਦੀ ਸੀ ਮੈਨੂੰ?
ਮੀਂਹ ਆਉਣ ਲੱਗਾ ਹੈ ਔਰ ਬੱਦਲ ਚੜਿਆ।
ਹਾਂ, ਤਾਂ ਕਰਕੇ ਕਿ ਮਾਮੂ ਭੇਜਣਾ ਜਾਵੇ।
ਹੂੰ।
ਹੈ ਨਹੀਂ ਮਾਂ ਸਦਕੇ ਮੇਰਾ ਪੁੱਤ ਇੰਨਾ ਖਿਆਲ ਰੱਖਦਾ ਮੇਰਾ।
ਚੱਲ।
ਕੁੰਡਾ ਖੋਲ ਦੇ,
ਛੱਡ ਕਰਨੀ ਮੈਂ।
ਛੱਡ ਕੇ। ਹਲੋ ਗਾਇਸ, ਆਪਾਂ ਚੱਲੇ ਆ ਜਲੰਧਰ ਕੋ।
ਛੱਡ ਕਰਨੀ ਮੈਂ।
ਜਲੰਧਰ ਕੀ ਕਹਿਣ ਚੱਲਾਂ ਮੈਂ ਸੁੱਖੋ?
ਹਾਂ।
ਕੀ ਕਹਿਣ ਚੱਲਾਂ?
ਮੈਂ ਪਤਾ ਆ ਨਹੀਂ, ਤੈਨੂੰ ਪਤਾ ਆ। ਮੈਂ ਥੋੜੀ ਚੱਲਾਂ ਚੱਲੀ ਆ, ਮੈਂ ਤਾਂ ਛੱਡਣ ਚੱਲੀ ਬਸ।
ਚੱਲ ਪਾਰੀ ਤਾਂ ਕਰ ਲਾ।
ਹਾਂ। ਹਮ, ਹਾਂ। ਇਹ ਛੱਡਾਂ ਪੈਰ ਪੜ ਤੱਕ ਉੱਥੇ ਤੱਕ ਛੱਡਾਂ ਉੱਥੇ।
ਚੱਲ ਬਾਏ।
ਚੱਲ।
ਬੱਸੇ ਜਾਣਾ ਮੈਂ, ਕਠਾਰ ਖੜੀ ਕਰਕੇ ਨਾ ਸਕੂਟਰੀ, ਉੱਥੋਂ ਚੱਲ ਜੂੰਗਾ। ਕਾਲੀ ਘਾਟ ਆ ਗਏ, ਮੀਂਹ ਤਾਂ ਆ ਗਿਆ, ਕੋਈ ਨਹੀਂ ਭਿੱਜ ਜਾਂਗੇ ਭਿੱਜ ਜਾਂਗੇ, ਕੋਈ ਚੱਕਰ ਨਹੀਂ ਹੈਗਾ। ਕੰਮ ਵੀ ਜ਼ਰੂਰੀ ਆ ਮੇਰਾ, ਰੋਜ਼ ਹੀ ਰਹਿ ਜਾਂਦਾ, ਅੱਜ ਜਾਂਦਾ ਕੱਲ੍ਹ ਹੀ ਜਾਂਦਾ, ਕੱਲ੍ਹ ਆਉਂਦਾ ਹੀ ਨਹੀਂ, ਮੈਂ ਕਿਹਾ ਜਾ ਹੀ ਆਉਣਾ ਅੱਜ। ਚੱਲ ਸੁੱਖ ਬਾਏ ਕਰਦੇ ਫਿਰ, ਬਾਏ। ਮੌਸਮ ਦੇਖਿਓ ਕਿੰਨਾ ਘੈਂਟ ਆ।
ਮੇਰਾ ਇਹ ਸੁਪਨਾ ਆ, ਮੈਂ ਕਹਿੰਦਾ ਨਾ ਜਿਹੜਾ ਸਾਡੇ ਪਿੰਡ ਵਾਲਾ ਰਾਹ ਨਹੀਂ ਹੈਗਾ ਨਾ, ਅੱਜ ਤਾਂ ਸਾਈਡਾਂ ਆ, ਆਹ ਸਾਈਡਾਂ ਤੇ ਵਧੀਆ ਜਿੱਦਾਂ ਕੋਈ ਫਲ ਵਾਲਾ ਦਰਖਤ ਹੋਵੇ ਕੋਈ, ਜਾਣੀ ਕਿ ਜਿੱਦਾਂ ਛਾਂ ਜਿਹੀ ਵਾਲੀਆਂ, ਆਹ ਤਾਂ ਚਲੋ ਸਫੇਦੇ ਸੁਫੇਦੇ ਪਪੂਲਰ ਪੁਪਲਰ ਜਿਹੜੇ ਲੱਗੇ ਹੋਆ, ਇਹ ਚੱਲ ਅਗਲਿਆਂ ਨੇ ਵੱਢ ਲੈਣੇ ਜਦੋਂ ਵੱਡੇ ਹੋਣੇ ਪ੍ਰੋਫਿਟ ਲਈ ਹੈ ਨਾ। ਪਰ ਮੈਂ ਕਹਿੰਦਾ ਕਿ ਇੱਥੋਂ ਲੈ ਕੇ ਉਹ ਧੁਰ ਤੱਕ ਸ਼ਾਮ ਤੱਕ ਰਾਹ ਦੇ ਵਿੱਚ ਸਾਰੇ ਬੂਟੇ ਲੱਗ ਜਾਣ ਆਲੇ ਦੁਆਲੇ, ਕੋਈ ਅਨਾਰ ਅਨਾਰਾਂ ਦਾ ਹੋ ਗਿਆ, ਨਿੰਬੂਆਂ ਦਾ ਹੋ ਗਿਆ, ਸੰਤਰਿਆਂ ਦਾ ਹੋ ਗਿਆ, ਤੇ ਸਾਰੇ ਲੱਗ ਜਾਣ, ਵਧੀਆ ਹੋ ਜਾਊਗਾ ਕੰਮ ਸਾਈਡਾਂ ਸੁਡਾਂ ਤੇ। ਦੇਖੋ ਕਿੰਨਾ ਵਧੀਆ ਵੈਦਰ ਆ। ਮਹਾਰਾਜ ਮਹਾਰਾਜ ਮੇਰੀ ਜਾਨ। ਤੇ ਆਹ ਦੇਖੋ ਐ ਸਿਰਾ ਲੱਗਿਆ ਪਿਆ, ਆਹ ਬੋਰਡ ਵੀ ਲੱਗ ਗਿਆ ਸ਼ਾਮ ਚੁਰਾਸੀ ਵਾਲਾ। ਮੇਰੇ ਨਾਲ ਜਿੱਦਾਂ ਇੱਕ ਅੱਧਾ ਜਾਣਾ ਹੋਰ ਹੋਵੇ ਬਸ, ਜਿਹੜਾ ਕਹਿ ਰਿਹਾ ਕੋਈ ਨਹੀਂ ਚੱਕ ਦੇ ਕਰ ਦਿੰਦੇ ਆਪਾਂ, ਨਾਲ ਲੱਗ ਜਾਣੇ ਲਾ ਲਾਂਦੇ ਆ। ਉਹ ਸ਼ਾਮ ਤੱਕ ਮੈਂ ਲਾ ਦਊਂਗਾ ਬੂਟੇ ਆਲੇ ਦੁਆਲੇ ਦੋਨਾਂ ਸਾਈਡਾਂ 'ਚ, ਐਨ ਸਿਰਾ ਹੋ ਜਾਊਗਾ ਪੂਰਾ, ਓਕੇ ਰਿਪੋਰਟ ਹੋ ਜਾਊ, ਮਤਲਬ ਸੋਹਣਾ ਲੱਗੂਗਾ ਪਿੰਡ ਵੜਦੇ ਨੂੰ। ਜਿੱਦਾਂ ਹੁਣ ਆਹ ਲਾਈਨਾਂ ਲੂਨਾਂ ਜਿਹੀਆਂ ਵੀ ਲੱਗ ਗਈਆਂ, ਹੋਰ ਵੀ ਸਾਰਾ ਏ ਤੋਂ ਜ਼ੈਡ ਓਕੇ ਰਿਪੋਰਟ ਹੋ ਜਾਊਗੀ। ਮੇਰਾ ਯਾਨੀ ਡ੍ਰੀਮ ਜਿਹਾ ਇਦਾਂ ਲਾਈਕ ਤੇ ਮੇਰਾ ਜਦੋਂ ਸੁਪਨਾ ਜਿਹਾ ਆਇਆ ਪੂਰਾ ਹੋ ਜਾਵੇ। ਇਹ ਮੁੰਡੇ ਆਪਣੇ ਪਿੰਡ ਦੇ ਆ, ਪਹਿਲਾਂ ਵੀ ਜਿਹੜੇ ਗਏ ਹੁਣ ਵੀ ਗਏ ਭਰਾ ਆਪਣੇ। ਤੇ ਚਲੋ ਮੀਂਹ ਨਾ ਆ ਜਾਵੇ, ਬੱਸ ਫੜ ਲਈਏ, ਕਿਉਂ ਗੱਡੀ 'ਚ ਤਾਂ ਮੈਂ ਹੈ ਨਹੀਂ ਗਾ, ਬੱਸ 'ਚ ਆ, ਬੱਸ 'ਚ ਜਾਣਾ ਮੈਂ ਅੱਜ। ਦੇਖਦੇ ਆਪਾਂ।
ਹਾਂ ਵੀ ਬੱਸ ਮਿਲ ਗਈ ਆਪਾਂ ਨੂੰ, ਜਲੰਧਰ ਉਤਰਾਂਗੇ ਸਿੱਧੇ, ਨਾਲੇ ਏਸੀ ਵਾਲੀ ਮਿਲ ਗਈ।
ਨਾਲੇ ਏਸੀ ਵਾਲੀ ਮਿਲ ਗਈ ਬੱਸ, ਪਰ ਉਹਦਾ ਬਾਹਰ ਹੀ ਮੌਸਮ ਠੰਡਾ ਹੈ। ਉਧਰ ਅੰਕਲ ਸੁੱਤਾ ਪਿਆ, ਮੈਨੂੰ ਵੀ ਮੈਨੂੰ ਵੀ ਨੀਂਦ ਮੈਨੂੰ ਵੀ ਨੀਂਦ ਆਈ ਜਾਂਦੀ। ਕਿੰਨੇ ਅੱਧੇ ਜਾਣੇ ਸੁੱਤੇ ਪਏ ਬੱਸ 'ਚ। ਓ ਮਾਈ ਗॉड, ਦੋ ਤਾਂ ਹਾਰਨ ਬਹੁਤ ਮਾਰਦੇ ਬਾਅਦ ਚ।